ਆ ਗਿਆ, ਉਹ ਰੁਕ ਗਿਆ ਉਹਦੇ। ਆ ਦੇ ਦੇ ਕਿੱਦਾਂ ਉਹਦੇ ਉਹਦੇ ਬੈਠਾ ਉਹਦੇ ਘਰ।
ਹੂੰ।
ਰਿਸਕੀ ਕੰਮ ਆ ਯਾਰ ਇਹ ਤਾਂ ਨਾ। ਟਾਈਮ ਵੀ ਕੁਛ ਨਹੀਂ ਆਇਆ, ਗਿਆਰਾਂ ਵਜੇ ਹਰੇ।
ਸੈਰ ਵਗੈਰਾ ਨਹੀਂ ਕਰਨੀ ਚਾਹੀਦੀ ਬਾਹਰ।
ਆ ਆ ਆ ਇੱਥੇ ਖੜਾ ਸ਼ਾਇਰੀ ਦੇ ਨਾਲ ਦੇ ਅਗਲੇ ਘਰ ਖੜਾ, ਨਹੀਂ ਤਾਂ ਕਿਹਦਾ ਉੱਥੇ।
ਹੂੰ ਹੂੰ ਹੂੰ
ਆਹੋ ਵਾਪਸ ਆ ਗਿਆ।
ਹੂੰ।
ਆ ਤੁਰ ਪਿਆ ਉਹਦੇ।
ਉਹਨਾਂ ਦੇ ਵੀ ਗੇਟ ਦੀ ਸਾਈਡ ਤੇ ਦੇਖਦਾ ਪਿਆ ਸੀਗਾ।
ਹੂੰ।
ਮੈਕਸ ਦਿਓ।
ਮੈਂ ਨਾ ਡੋਗੀ ਭੌਂਕੇ ਨਹੀਂ ਬਿਲਕੁਲ।
ਹੂੰ।
ਆ ਦੇਖੀ, ਦੇਖੂਗਾ ਅੰਦਰ ਆ ਘਰ ਵੱਲ ਦੇਖੂਗਾ, ਦੇਖ ਲੱਗਾ ਅੰਦਰ ਦੇਖਣਾ ਉਹਨੇ, ਉਹ ਦੇਖ ਲਿਆ ਨੇ ਅੰਦਰ ਉਹਦੇ। ਆ ਤੁਰ ਪਿਆ। ਆਏ ਆਏ ਆਏ। ਹੁਣ ਜਾਊਗਾ ਇੱਥੋਂ ਦੇਖੀ। ਤੇ ਬੈਠਾ ਘਰੇ ਗੇਟ ਕੋਲ ਜਦੋਂ ਸੁਣਨਾ ਉਹਨੇ। ਆਏ ਆਖਣ ਤੇ ਕਿੰਨਾ ਗਿਆ ਦੇਖੀ। ਆਏ ਆਏ ਆਏ। ਕੋਲ ਕਰ ਕੈਮਰਾ, ਕੋਲ ਕਰ ਕੈਮਰਾ। ਆਲੇ ਬੈਠਾ ਹੈ। ਕਿੰਨੀ ਦੇਰ ਖੜਾ ਰਿਹਾ ਉਹਦੇ।
ਹੂੰ।
ਉਹ ਅੰਦਰ ਲਗਾ ਉਹਨਾਂ ਦੇ।
ਹੂੰ। ਉਹ ਨਾ ਅੰਦਰ ਵੜਨਾ ਚਾਹੁੰਦਾ ਪਿਆ, ਸਭ ਦੇ ਗੇਟ ਦੇ ਸਾਈਡਾਂ ਦੇਖਦਾ ਪਿਆ।
ਬੜਿਆ ਨਹੀਂ, ਬੜਿਆ ਨਹੀਂ, ਲੰਘ ਗਿਆ ਉਹਦੇ।
ਹੂੰ।
ਚਲ ਗਿਆ ਫਿਰ ਤਾਂ।
ਇੱਕ ਮਿੰਟ ਦੇਖੋ, ਅੱਗੇ ਰੋਡ ਦੇ ਵੱਲ ਨਾ ਗਿਆ ਹੋਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਵਿੱਤਰਦੀਪ ਸਿੰਘ ਲੁਬਾਣਾ, ਕਾਉਂਸਲਰ ਵਾਰਡ ਨੰਬਰ ਚੌਵੀ ਤੋਂ। ਅੱਜ ਇੱਕ ਮੇਰੇ ਵਾਰਡ ਦੀ ਵੀਡੀਓ ਇੱਕ ਬੜੀ ਅ, ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਮੁਹੱਲਾ ਵੈਸਟਰਨ ਇਨਕਲੇਵ ਦੀ, ਜਿਹਦੇ ਵਿੱਚ ਇੱਕ ਤੇਂਦੂਆ ਟਾਈਪ ਜੰਗਲੀ ਜਾਨਵਰ ਗਲੀਆਂ 'ਚ ਘੁੰਮਦਾ ਦਿਖ ਰਿਹਾ। ਮੇਰੀ ਮਹਿਕਮੇ ਨੂੰ ਬਹੁਤ ਹੱਥ ਜੋੜ ਕੇ ਅਪੀਲ ਹੈ ਕਿ ਲੋਕਾਂ ਦੀ ਸੇਫਟੀ ਤੇ ਸਿਕਿਉਰਿਟੀ ਦੇ ਲਈ ਜਲਦੀ ਜਲਦੀ ਉਹਨੂੰ ਰੈਸਕਿਊ ਕਰਕੇ ਉਹਨੂੰ ਵਾਪਸ ਜੰਗਲਾਂ 'ਚ ਛੱਡਿਆ ਜਾਵੇ, ਕਿਉਂਕਿ ਮੌਸਮ ਹੁਣ ਖੁੱਲ ਗਿਆ, ਬੱਚੇ ਆਮ ਗਲੀਆਂ ਦੇ ਵਿੱਚ ਖੇਡਦੇ ਰਹਿੰਦੇ ਆ। ਉਹ ਮੁਹੱਲਾ ਇਦਾਂ ਦਾ ਆ ਵੀ ਉਹ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਜਿਹੜੇ ਲੋਕ ਆ ਗਲੀ ਦੇ ਵਿੱਚ ਸੈਰ ਕਰਦੇ ਰਹਿੰਦੇ, ਤੇ ਇਸ ਤੋਂ ਪਹਿਲਾਂ ਕੋਈ ਅਨਫੋਰਚੂਨੇਟਲੀ ਕੋਈ ਮਾੜੀ ਘਟਨਾ ਹੋਵੇ, ਉਹ ਕਿਸੇ ਤੇ ਅਟੈਕ ਕਰੇ, ਮੇਰੀ ਡਿਪਾਰਟਮੈਂਟ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹਨੂੰ ਜਲਦੀ ਰੈਸਕਿਊ ਕਰਕੇ ਉਹਨੂੰ ਅਹ, ਵਾਪਸ ਜੰਗਲਾਂ ਦੇ ਵਿੱਚ ਛੱਡਿਆ ਜਾਵੇ। ਔਰ ਮੇਰੀ ਲੋਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵੀ ਜਿੰਨੀ ਦੇਰ ਤੱਕ ਸਾਨੂੰ ਮਹਿਕਮਾ ਇਸ ਰਿਲੇਟਡ ਕੋਈ ਅਪਡੇਟ ਨਹੀਂ ਦਿੰਦਾ, ਅਸੀਂ ਆਪਣੀਆਂ ਸਰਾਊਂਡਿੰਗਸ ਥੋੜ੍ਹੀਆਂ ਜਿਹੀਆਂ ਸੇਫਟੀ ਰੱਖੀਏ, ਅਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਿਕਿਉਰ ਕਰਕੇ ਥੋੜ੍ਹਾ ਅਲਰਟ ਰਹਿ ਕੇ ਅਸੀਂ ਅ, ਜਿੰਨੀ ਦੇਰ ਤੱਕ ਸਾਨੂੰ ਮਹਿਕਮਾ ਨਹੀਂ ਇਸ ਬਾਰੇ ਜਾਣੂ ਕਰਾਉਂਦਾ, ਅਸੀਂ ਅਲਰਟ ਰਹੀਏ। ਇੱਕ ਵਾਰ ਫਿਰ ਤੋਂ ਮੇਰੀ ਅ, ਮਹਿਕਮੇ ਨੂੰ ਅਪੀਲ ਆ, ਵਾਈਲਡ ਲਾਈਫ ਨੂੰ ਵੀ ਅਪੀਲ ਹੈ, ਫੋਰੈਸਟ ਡਿਪਾਰਟਮੈਂਟ ਨੂੰ ਵੀ ਅਪੀਲ ਹੈ ਵੀ ਇਸ ਮੈਟਰ ਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਲੈ ਕੇ ਉਹਦਾ ਸਰਚ ਕਰਕੇ ਉਹਨੂੰ ਲੱਭ ਕੇ ਉਹਨੂੰ ਵਾਪਸ ਜੰਗਲਾਂ 'ਚ ਭੇਜਿਆ ਜਾਵੇ। Thank you.